ਦੇਖੀ ਦੇਖੀ ਸੁੰਦਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਧੀਆਂ ਕੀਮਤਾਂ ਵਾਪਸ ਲਓ, ਵਾਪਸ ਲਓ, ਵਾਪਸ ਲਓ। ਆਓ ਜੀ, ਬਾਕੀ ਵਿਰੋਧ ਕਰ ਲਾਂਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੇ ਆਪਣੀ ਜਥੇਬੰਦੀ?
ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਅੱਜ ਸਾਡੇ ਪੰਜਾਬ ਪੱਧਰੀ ਸੱਦੇ ਦੇ ਅਨੁਸਾਰ ਜ਼ਿਲ੍ਹਾ ਪੱਧਰਾਂ ਤੇ ਅਸੀਂ DC ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਪੰਜਾਬ ਦੇ ਰਾਜਪਾਲ ਨੂੰ ਮੈਮੋਰੰਡਮ ਭੇਜਿਆ ਹੈ ਕਿ ਮੌਜੂਦਾ ਸਰਕਾਰ ਨੇ ਜਿਹੜੇ ਟੈਕਸ ਲਾਏ ਨੇ, ਜਿਹਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ 'ਚ ਇੰਤਹਾ ਵਾਧਾ ਕੀਤਾ ਹੈ, ਇਸ ਵਾਧੇ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਜੇ ਸਰਕਾਰ ਇਹਨੂੰ ਵਾਪਸ ਨਹੀਂ ਲੈਂਦੀ ਤਾਂ ਗਵਰਨਰ ਆਪਣੀਆਂ ਪਾਵਰਾਂ ਵਰਤਦੇ ਹੋਏ ਇਸ ਫੈਸਲੇ ਨੂੰ ਰੱਦ ਕਰੇ, ਕਿਉਂਕਿ 2400 ਕਰੋੜ ਰੁਪਏ ਦਾ ਜਿਹੜਾ ਨਵਾਂ ਵਾਧਾ ਸਰਕਾਰ ਨੇ ਪੰਜਾਬ ਦੇ ਲੋਕਾਂ ਤੇ ਪਾਇਆ ਹੈ, ਇਹ ਬਹੁਤ ਹੀ ਨਿੰਦਣਯੋਗ ਹੈ, ਮਾਰੂ ਹੈ। ਪੰਜਾਬ ਦੇ ਲੋਕ ਹੈ ਜਿਹੜੇ ਪਹਿਲਾਂ ਹੀ ਆਰਥਿਕ ਮੰਦਹਾਲੀ ਚੋਂ ਜਿਉਂ ਰਹੇ ਨੇ ਤੇ ਇਸ ਕਰਕੇ ਇਸ ਨੂੰ ਇਮੀਡੀਏਟਲੀ ਵਾਪਸ ਲਿਆ ਜਾਣਾ ਚਾਹੀਦਾ ਹੈ। ਦੂਜਾ ਇਹ ਹੈ ਕਿ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਜਿਹੜੀਆਂ ਗੁਆਂਢੀ ਸਟੇਟਾਂ ਦੇ ਮੁਕਾਬਲੇ ਇੰਨੀਆਂ ਵਧਾਤੀਆਂ, ਸਾਡਾ ਜਿਹੜਾ ਸਟੇਟ ਦਾ ਵਪਾਰੀ ਹੈ ਉਹ ਵੀ ਘਾਟੇ 'ਚ ਜਾ ਰਿਹਾ ਹੈ, ਕਿਉਂਕਿ ਜੇ ਆਪਣੀ ਲਾਈਏ ਤਾਂ ਬਠਿੰਡਾ ਦੇ ਨਾਲ ਡੱਬਵਾਲੀ ਹੈ। ਜਦੋਂ ਡੱਬਵਾਲੀ ਸਸਤਾ ਹੋਇਆ ਤਾਂ ਬਠਿੰਡੇ ਤੋਂ ਤੇਲ ਕਿਉਂ ਪਾਉਣਗੇ ਲੋਕ? ਤਾਂ ਸਾਡਾ ਜਿਹੜਾ ਰੈਵਨਿਊ ਹੈ ਉਹ ਗੁਆਂਢੀ ਸਟੇਟਾਂ ਨੂੰ ਜਾ ਰਿਹਾ ਹੈ, ਸਾਡੀ ਸਟੇਟ ਨੂੰ ਘਾਟਾ ਪੈ ਰਿਹਾ ਹੈ। ਇਸ ਕਰਕੇ ਸਟੇਟਾਂ ਨੂੰ ਵੀ ਫਾਇਦਾ ਹੈ ਇਸ ਗੱਲ ਦਾ ਕਿ ਰੇਟ ਇਹ ਘਟਾਏ ਬੰਦ ਕੀਤੇ ਜਾਣ, ਵਾਧਾ ਜਿਹੜਾ ਉਹ ਵਾਪਸ ਲਿਆ ਜਾਣਾ ਚਾਹੀਦਾ ਹੈ। ਇਸ ਦੇ ਸੰਬੰਧ 'ਚ ਅਸੀਂ ਸਾਰੀ ਜਥੇਬੰਦੀ ਇਕੱਤਰ ਹੋ ਕੇ DC ਸਾਹਿਬ ਦੇ ਰਾਹੀਂ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਇੱਕ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਵੀ ਫਲਾਨੀ ਫਲਾਨੀ ਜਗ੍ਹਾ ਤੋਂ ਰੈਵਨਿਊ ਇਕੱਠਾ ਕਰਕੇ ਕਮਾਈ ਕੀਤੀ ਜਾਊਗੀ, ਪਰ ਸੱਤਾ ਤੋਂ ਆਉਣ ਤੋਂ ਬਾਅਦ ਇਹ ਕਰਜ਼ਾ ਚੁੱਕਿਆ ਜਾ ਰਿਹਾ।
ਰਿਸ਼ਪਾਲ ਜੀ, ਜੇ ਅਸੀਂ ਇਸ ਪਾਸੇ ਨੂੰ ਆਈਏ ਤਾਂ ਜਿਹੜੀ ਇਹ ਮੌਜੂਦਾ ਸਰਕਾਰ ਹੈ, ਇਹਨੇ ਜੋ ਵਾਅਦੇ ਕਰਕੇ ਲੋਕਾਂ ਨਾਲ ਆਈ ਸੀ, ਉਹਦੇ ਚੋਂ ਇੱਕ ਵੀ ਵਾਅਦਾ ਪੂਰਾ ਕਰਨ ਦੀ ਬਜਾਏ ਸਗੋਂ ਉਹਦੇ ਉਲਟ ਕੀਤਾ ਹੈ। ਤੁਸੀਂ ਦੇਖੋ ਕਿ ਬੱਸ ਕਿਰਾਇਆਂ ਦੇ ਵਿੱਚ ਵਾਧਾ ਕਰਤਾ, ਜੇ ਡੀਜ਼ਲ 'ਚ ਵਾਧਾ ਕੀਤਾ ਤਾਂ ਹੀ ਬੱਸ ਕਿਰਾਇਆਂ 'ਚ ਵਾਧਾ ਕਰਨਾ ਪਿਆ। ਨਾਲੇ ਤਾਂ ਡੀਜ਼ਲ ਦੀ ਮਾਰ ਪੰਜਾਬ ਦੇ ਲੋਕ ਝੱਲ ਰਹੇ ਨੇ, ਨਾਲੇ ਕਿਰਾਏ ਦੀ ਮਾਰ ਝੱਲ ਰਹੇ ਨੇ, ਡਬਲ ਮਾਰ ਪੈ ਰਹੀ ਹੈ ਨਾ। ਇਸੇ ਤਰ੍ਹਾਂ ਇਹ ਤਾਂ ਚਾਹੁੰਦੇ ਸੀ ਜਿਹੜਾ ਸਟੇਟ ਨੂੰ ਨੰਬਰ 1 ਸਟੇਟ ਬਣਾਉਣ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਇੱਥੋਂ ਕਰਪਸ਼ਨ ਬੰਦ ਕਰਾਂਗੇ, ਜਿਹੜੀਆਂ ਘਰਲਾਂ ਪੈ ਰਹੀਆਂ ਨੇ ਉਹਨਾਂ ਨੂੰ ਰੋਕਾਂਗੇ। ਦੱਸੋ, ਮਾਈਨਿੰਗ ਤੇ ਕੋਈ ਨੀਤੀ ਆਈ? ਖੇਤੀਬਾੜੀ ਤੇ ਕੋਈ ਨੀਤੀ ਆਈ? ਐਜੂਕੇਸ਼ਨ ਤੇ ਕੋਈ ਨੀਤੀ ਆਈ? ਸਿਹਤ ਤੇ ਕੋਈ ਨੀਤੀ ਆਈ? ਜਿਹੜੀਆਂ ਚੀਜ਼ਾਂ ਆਲਰੇਡੀ ਪਹਿਲਾਂ ਚੱਲਦੀਆਂ ਸੀ, ਜੋ ਕਾਂਗਰਸ ਸਰਕਾਰ ਵੇਲੇ ਭ੍ਰਿਸ਼ਟਾਚਾਰ ਚੱਲ ਰਿਹਾ ਸੀ, ਉਹੀ ਭ੍ਰਿਸ਼ਟਾਚਾਰ ਉਵੇਂ ਚੱਲ ਰਿਹਾ। ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਦੁੱਗਣਾ ਤਿੱਗਣਾ ਹੋ ਗਿਆ। ਸੋ ਇਸ ਕਰਕੇ ਅਸੀਂ ਪੰਜਾਬ ਦੇ ਰਾਜਪਾਲ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੀ ਸਰਕਾਰ ਨੂੰ ਇਮੀਡੀਏਟਲੀ ਭੰਗ ਕਰਕੇ ਇੱਥੇ ਜਿਹੜੇ ਵੀ ਪੰਜਾਬ ਦੇ ਲੋਕ ਪੱਖੀ ਫੈਸਲੇ ਆ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਲੋਕ ਬੜੇ ਤਰਾਹ ਤਰਾਹ ਕਰ ਰਹੇ ਨੇ। ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ ਤੁਸੀਂ, ਕੱਲ੍ਹ ਜਿਉਂਸਿਓਂ ਵਾਲੇ ਕੀ ਹੋ ਗਿਆ ਆਪਣੇ ਗੁਆਂਢ 'ਚ।
ਇਸੇ ਤਰ੍ਹਾਂ ਸਾਰੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ, ਨਸ਼ਿਆਂ ਦੀ ਸਥਿਤੀ ਤੁਸੀਂ ਦੇਖ ਲਓ, ਪਹਿਲਾਂ ਨਾਲੋਂ ਨਸ਼ੇ ਦੁੱਗਣੀ ਤਾਦਾਦ 'ਚ ਵੱਧ ਗਏ। ਇਹ ਤਾਂ ਕਹਿੰਦੇ ਸੀ ਨਸ਼ੇ ਆ ਜਿਹੜੇ 24 ਦਿਨਾਂ ਦੇ ਵਿੱਚ ਵਿੱਚ ਅਸੀਂ ਬੰਦ ਕਰ ਦਿਆਂਗੇ। ਤੁਸੀਂ ਦੱਸੋ, ਸਾਰੀ ਪ੍ਰੈਸ ਖੜੀ ਹੈ, ਕਿ ਨਸ਼ੇ ਬੰਦ ਹੋ ਗਏ? ਸੋ ਭਰਾਓ, ਆਓ ਸਾਰੇ ਰਲ ਕੇ, ਅਸੀਂ ਤਾਂ ਇਹ ਬੇਨਤੀ ਕਰਾਂਗੇ ਸੁਧਾਰ ਲਹਿਰ ਕੰਨੀਓਂ ਕਿ ਜਿੰਨੀਆਂ ਵੀ ਪਾਰਟੀਆਂ ਦੇ ਵਿੱਚ ਚੰਗੇ ਲੋਕ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਵਿਚਰਦੇ, ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ। ਇਹ ਸਰਕਾਰ ਕੋਲੇ ਕੋਈ ਵਿਜ਼ਨ ਨਹੀਂ, ਸਿਰਫ ਲਾਰੇ ਲੱਪਿਆਂ ਨਾਲ, ਡੰਗ ਟਪਾਈ, ਗੱਲਾਂ ਬਾਤਾਂ ਨਾਲ ਆਪਦੀ ਸਰਕਾਰ ਚਲਾਉਣਾ ਚਾਹੁੰਦੇ ਆ। ਗੱਲਾਂ ਬਾਤਾਂ ਨਾਲ ਕਦੇ ਸਰਕਾਰਾਂ ਨਹੀਂ ਚੱਲਦੀਆਂ, ਸਰਕਾਰਾਂ ਹਮੇਸ਼ਾ ਨੀਤੀਆਂ ਨਾਲ ਚੱਲਦੀਆਂ। ਸੋ ਇਹਨਾਂ ਕੋਲੇ ਕੋਈ ਨੀਤੀ ਨਹੀਂ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਇਸ ਵੇਲੇ ਸੰਘਰਸ਼ ਦੀ ਲੋੜ ਹੈ। ਸੰਘਰਸ਼ ਦੀ ਕੜੀ ਵਜੋਂ ਅੱਜ ਪਹਿਲੇ ਦਿਨ ਅਸੀਂ ਮੈਮੋਰੰਡਮ ਦੇ ਵਿੱਚ ਸ਼ੁਰੂ ਕੀਤਾ ਹੈ। ਇਦੋਂ ਬਾਅਦ ਜੇ ਸਰਕਾਰ ਨੇ ਕੋਈ ਇਸ ਤੇ ਸਟੈਪ ਨਾ ਚੁੱਕਿਆ ਤਾਂ ਅਸੀਂ ਸੁਧਾਰ ਲਹਿਰ ਕੰਨੀਓਂ ਅੱਗੇ ਅਗਲਾ ਸਟੈਪ ਹੈ ਸਮੁੱਚੀ ਲੀਡਰਸ਼ਿਪ ਨਾਲ ਰਾਏ ਕਰਨ ਤੋਂ ਬਾਅਦ ਕਰਾਂਗੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਵੈਟ ਇਹਨਾਂ ਨੂੰ ਘਟਾਉਣਾ ਚਾਹੀਦਾ ਹੈ, ਪਰ ਇਹਨਾਂ ਨੇ ਆਪ ਖੁਦ ਆ ਕੇ ਘਟਾਉਣ ਦਾ ਵਧਾਤਾ।
ਉਹ ਮਹਾਰਾਜ, ਤੁਸੀਂ ਇਹ ਦੇਖੋ, 10,000 ਕਰੋੜ ਦੀ ਤਾਂ ਕਰਜ਼ਾ ਦੀ ਲਿਮਟ ਇਹਨਾਂ ਨੇ ਹੋਰ ਮੰਗ ਲਈ। ਇਹ ਤਾਂ ਕਹਿੰਦੇ ਸੀ ਜਿਹੜਾ ਕਰਜ਼ਾ ਕਾਂਗਰਸ ਨੇ ਜਾਂ ਅਕਾਲੀ ਦਲ ਬਾਦਲ ਵੇਲੇ ਚੜ੍ਹਿਆ ਸੀਗਾ, ਇਹ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਕਰਾਂਗੇ ਪੰਜਾਬ ਨੂੰ। ਇਹਨਾਂ ਨੇ ਤਾਂ 30,000 ਕਰੋੜ ਕਰਜ਼ਾ ਹੋਰ ਚੜ੍ਹਾਤਾ 2.5 ਸਾਲਾਂ ਦੇ ਵਿੱਚ। ਆਉਣ ਵਾਲੇ ਸਮੇਂ 'ਚ ਦੇਖੋਗੇ, ਜੇ ਇਸੇ ਰਫ਼ਤਾਰ ਨਾਲ ਵਾਧਾ ਰਿਹਾ ਤਾਂ ਕਰਜ਼ਾ ਦੋਨਾਂ ਸਰਕਾਰਾਂ ਨੂੰ ਮਾਤ ਪਾ ਜਾਊਗਾ। ਸੋ ਸਾਨੂੰ ਸਾਰਿਆਂ ਨੂੰ ਚਿੰਤਾ ਹੈ ਪੰਜਾਬ ਦੀ। ਅਸੀਂ ਸਾਰੇ ਜਿਹੜੇ ਬੁੱਧੀਮਾਨ, ਚੰਗੇ ਭਵਿੱਖ ਵਾਸਤੇ, ਪੰਜਾਬ ਵਾਸਤੇ ਸੋਚਦੇ ਲੋਕ ਹੈ, ਉਹ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਅਜਿਹਾ ਰਾਜ ਹੋਵੇ ਜਿੱਥੇ ਲੋਕ ਸੁੱਖ ਸ਼ਾਂਤੀ ਨਾਲ ਸਾਰੇ ਭਾਈਚਾਰੇ ਇੱਕ ਦੂਜੇ ਭੈਣ ਭਰਾਵਾਂ ਵਾਂਗੂ ਰਹਿਣ। ਤੇ ਹੁਣ ਤਾਂ ਬੜਾ ਮਾਹੌਲ ਅਫੜਾ ਤਫੜੀ ਦਾ, ਡਰ ਦਾ, ਭੈ ਦਾ ਗੁਜ਼ਰਿਆ। ਤੁਸੀਂ ਦੇਖੋ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਕੱਲ੍ਹ ਹੀ ਆਪਣੇ ਬਠਿੰਡੇ 'ਚ ਨਹੀਂ ਮੰਗੀ ਗਈ ਤਾਂ ਤੁਸੀਂ ਦੇਖੋ, ਬੇਸ਼ੱਕ ਪੁਲਿਸ ਨੇ ਹਿੰਮਤ ਕਰਕੇ ਫੜ ਲਿਆ, ਪਰ ਲੇਕਿਨ ਇਹ ਸਥਿਤੀ ਤਾਂ ਮਾੜੀ ਹੈ ਨਾ, ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ। ਸੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਪੰਜਾਬ ਨੂੰ ਵਧੀਆ ਪੰਜਾਬ ਬਣਾਉਣ ਵਾਸਤੇ ਇਕਜੁੱਟ ਹੋਣਾ ਪਊ।
ਸਰ, ਪੰਚਾਇਤ ਦੀ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਲੋ ਜੀ, ਇਹ ਅਗਲਾ ਵਿਸ਼ਾ।